ਜੈ ਭੀਮ, ਜੈ ਭਾਰਤ, ਨਮੋ ਬੁੱਧਾਇ। ਸਾਥੀਓ, ਮੈਂ ਹਰਭਜਨ ਸੁਮਨ ਫਗਵਾੜੇ ਤੋਂ ਬੜੀ ਇੱਕ ਚਿੰਤਤ ਵਿਸ਼ਾ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਆਸ ਕਰਦਾ ਕਿ ਤੁਸੀਂ ਦੋ ਮਿੰਟ ਕੱਢ ਕੇ ਜ਼ਰੂਰ ਗੱਲ ਸੁਣੋਗੇ। ਇਹ ਵਿਸ਼ਾ ਕਾਫੀ ਲੰਬੇ ਸਮੇਂ ਤੋਂ ਬੜਾ ਹੀ ਪੇਚੀਦਾ ਬਣਿਆ ਹੋਇਆ, ਜਿਹਦਾ ਨਾਮ ਹੈ ਪੋਸਟ ਮੈਟ੍ਰਿਕ ਸਕਾਲਰਸ਼ਿਪ, ਜਿਹੜੀ ਸਾਡੇ ਬੱਚਿਆਂ ਨੂੰ ਅੱਗੇ ਅਫਸਰ ਬਣਾਉਣ ਦੇ ਵਿੱਚ, ਵਧੀਆ ਐਜੂਕੇਸ਼ਨ ਦੇ ਵਿੱਚ ਸਹਿਯੋਗ ਕਰਦੀ ਆ। ਮਗਰ ਪੰਜਾਬ ਦਾ ਧੁਰਾ ਫਗਵਾੜਾ ਅਤੇ ਜਲੰਧਰ, ਜਿੱਥੇ ਯੂਨੀਵਰਸਿਟੀਆਂ ਹਨ, ਤੇ ਜਲੰਧਰ ਤਾਂ ਮੈਨੂੰ ਪਤਾ ਨਹੀਂ, ਫਗਵਾੜੇ ਜਿਹੜੀ ਜੀਐਨਏ ਯੂਨੀਵਰਸਿਟੀ ਹੈ ਤੇ ਲਵਲੀ ਯੂਨੀਵਰਸਿਟੀ ਹੈ, ਪਤਾ ਲੱਗਾ ਮੀਡੀਆ ਤੋਂ ਕਿ ਉਹ ਸਕਾਲਰਸ਼ਿਪ ਨਹੀਂ ਦਿੰਦੀ। ਇਹ ਸਾਡੇ ਸਮਾਜ ਲਈ ਬੜੀ ਹੀ ਮਾੜੀ ਖਬਰ ਹੈ, ਕਿਉਂਕਿ ਜਦੋਂ ਇਹ ਯੂਨੀਵਰਸਿਟੀਆਂ 'ਚ ਤੁਸੀਂ ਐਡਮਿਸ਼ਨ ਲੈਣ ਜਾਂਦੇ ਆ ਤੇ ਇਹ ਕਹਿੰਦੇ ਆ ਕਿ ਪਹਿਲਾਂ ਪੈਸੇ ਜਮ੍ਹਾਂ ਕਰਾਓ, ਫਿਰ ਤੁਹਾਡੇ ਬੱਚਿਆਂ ਨੂੰ ਐਡਮਿਸ਼ਨ ਦੇਵਾਂਗੇ, ਤਾਂ ਅਕਾਊਂਟ 'ਚ ਤੁਹਾਡੇ ਪੈਸੇ ਜਦੋਂ ਸਰਕਾਰ ਪਾਵੇਗੀ ਤਾਂ ਆ ਜਾਣਗੇ। ਜਿਹੜੇ ਸਾਥੀਆਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਕਾਲਰਸ਼ਿਪ ਉਹ ਸਕੀਮ ਹੈ ਕਿ ਜਿਹੜੇ ਮਾਂ-ਬਾਪ ਦੀ, ਬੱਚੇ ਦੇ ਮਾਂ-ਬਾਪ ਦੀ ਢਾਈ ਤੋਂ ਲੱਖ ਤੋਂ ਇਨਕਮ ਥੱਲੇ ਆ, ਉਹਨਾਂ ਦੀ ਹਰ ਯੂਨੀਵਰਸਿਟੀ ਕਾਲਜ 'ਚ ਪੜ੍ਹਾਈ ਫ੍ਰੀ ਹੈ। ਮਗਰ ਅੱਜ ਸਾਡੀ ਪੜ੍ਹਾਈ ਫ੍ਰੀ ਨਹੀਂ ਹੈ ਤੇ ਸਾਡਾ ਸਮਾਜ ਪੜ੍ਹਾਈ ਵੱਲ ਘਟ ਰਿਹਾ। ਸੋ ਮੇਰੀ ਹਰ ਉਹ ਜਥੇਬੰਦੀ ਨੂੰ ਬੇਨਤੀ ਹੈ ਕਿ ਇਸ ਮੂਵਮੈਂਟ ਦੇ ਵਿੱਚ ਹਿੱਸਾ ਲਓ। ਭਗਵਾਨ ਵਾਲਮੀਕ ਜੀ ਦੇ ਨਾਂ ਤੇ ਬਣੀਆਂ ਜਥੇਬੰਦੀਆਂ, ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਥੇਬੰਦੀਆਂ, ਕਬੀਰ ਮਹਾਰਾਜ ਦੇ, ਬਾਬਾ ਸਾਹਿਬ ਦੇ, ਗੁਰੂ ਰਵਿਦਾਸ ਮਹਾਰਾਜ, ਜਿੰਨੀਆਂ ਵੀ ਸਾਡੇ ਮਹਾਂਪੁਰਸ਼ਾਂ ਦੇ ਨਾਂ ਤੇ ਬਣੀਆਂ ਜਥੇਬੰਦੀਆਂ ਤੇ ਖਾਸ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਕਿ ਇਸ ਮਸਲੇ ਦਾ ਹੱਲ ਕੱਢੋ, ਕਿਉਂਕਿ ਇਹ ਮਸਲਾ ਸਾਡੇ ਸਮਾਜ ਲਈ ਤਰੱਕੀ ਦਾ ਇੱਕ ਰਾਸਤਾ ਵਾ, ਇਹ ਰਾਸਤਾ ਬੰਦ ਕਰੀ ਜਾ ਰਹੇ ਨੇ। ਤੇ ਜਿਹੜੇ ਕਾਂਗਰਸ ਤੇ ਆ, ਆਪ ਦੇ ਆ ਜਾਂ ਬੀਜੇਪੀ ਤੋਂ ਸਾਡੇ ਐਮਪੀ ਐਮਐਲਏ ਹਨ, ਉਹ ਸਿਰਫ ਬਾਬਾ ਸਾਹਿਬ ਦੇ ਸਰਟੀਫਿਕੇਟ ਦਾ ਫਾਇਦਾ ਲੈਂਦੇ ਨੇ ਸ਼ਡਿਊਲ ਕਾਸਟ ਹੋਣ ਦਾ, ਵਰਨਾ ਉਹ ਜੀਂਦੀਆਂ ਚੱਲਦੀਆਂ ਫਿਰਦੀਆਂ ਲਾਸ਼ਾਂ ਹਨ ਜਿਹੜੀਆਂ ਆਪਣੇ ਸਮਾਜ ਦੇ ਕੰਮ ਨਹੀਂ ਆ ਸਕਦੀਆਂ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਸਮਾਜ ਦਾ ਸਾਥ ਦਿਓ। ਸੋ ਬੀਐਸਪੀ ਨੂੰ ਮੇਰੀ ਬੇਨਤੀ ਹੈ, ਇਹ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਇਹ ਯੂਨੀਵਰਸਿਟੀਆਂ ਨਾਲ ਰਾਬਤਾ ਕਰੋ ਤੇ ਇਸ ਮਸਲੇ ਦਾ ਹੱਲ ਨਿਕਲੇ, ਸਾਡੇ ਬੱਚੇ ਅੱਗੇ ਵੱਧ ਸਕਣ। ਕਿਸੇ ਟਾਈਮ ਤੱਕ ਤਾਂ ਲਵਲੀ ਯੂਨੀਵਰਸਿਟੀ ਨੇ, ਜੀਐਨਏ ਯੂਨੀਵਰਸਿਟੀ ਨੇ ਬਹੁਤ ਸਕਾਲਰਸ਼ਿਪ ਦਿੱਤੀ ਤੇ ਸਾਡਾ ਸਮਾਜ ਪੜ੍ਹਿਆ ਵੀ, ਤੇ ਅੱਜ ਸਾਡਾ ਸਮਾਜ ਤਰਾਹ ਤਰਾਹ ਕਰ ਰਿਹਾ, ਲੇਲੜੀਆਂ ਕੱਢ ਰਿਹਾ ਯੂਨੀਵਰਸਿਟੀਆਂ ਦੇ ਅੱਗੇ। ਸੋ ਇਸ ਮਸਲੇ ਦਾ ਹੱਲ ਜ਼ਰੂਰ ਨਿਕਲਣਾ ਚਾਹੀਦਾ, ਖਾਸ ਕਰਕੇ ਫਗਵਾੜੇ ਤੇ ਜਲੰਧਰ ਵਾਲੇ ਸਾਥੀਆਂ ਨੂੰ ਕੱਢਣਾ ਚਾਹੀਦਾ, ਕਿਉਂਕਿ ਪੂਰਾ ਪੰਜਾਬ ਇਸ ਫਗਵਾੜੇ ਤੇ ਜਲੰਧਰ ਵੱਲ ਦੇਖਦਾ ਹੈ, ਜਿੱਥੋਂ ਮੂਵਮੈਂਟਾਂ ਉੱਠਦੀਆਂ ਨੇ, ਜਿੱਥੇ ਮੂਵਮੈਂਟਾਂ ਦੀ ਗੱਲ ਹੁੰਦੀ ਆ, ਪਰ ਉੱਥੇ ਹੀ ਸਾਡੇ ਉੱਤੇ ਇਹ ਇੱਕ ਬਹੁਤ ਵੱਡਾ ਭਾਰ ਪਿਆ ਹੋਇਆ ਕਿ ਅਸੀਂ ਆਪਣੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਕਰਵਾ ਸਕਦੇ।
ਸੋ ਦੂਸਰੀ ਬੇਨਤੀ ਮੇਰੀ ਉਹ ਬੱਚਿਆਂ ਨੂੰ ਵੀ ਹੈ, ਉਹਨਾਂ ਦੇ ਮਾਂ-ਬਾਪ ਨੂੰ ਵੀ ਹੈ ਕਿ ਉਹ ਬੱਚੇ ਵੀ ਆਪਣੇ ਮਾਂ-ਬਾਪ ਨੂੰ ਨਾਲ ਲੈ ਕੇ ਯੂਨੀਵਰਸਿਟੀਆਂ 'ਚ ਧਰਨੇ ਮੁਜ਼ਾਹਰਿਆਂ 'ਚ ਜਾਇਆ ਕਰਨ, ਆਪਣੇ ਪਿੰਡੋਂ ਸਾਥੀ ਲੈ ਕੇ ਜਾਇਆ ਕਰਨ ਜਿੱਥੇ ਧਰਨੇ ਮੁਜ਼ਾਹਰੇ ਲੱਗਦੇ। ਲੜਾਈ ਤੁਹਾਡੀ ਹੈ ਤੇ ਤੁਹਾਨੂੰ ਹੀ ਲੜਨੀ ਪੈਣੀ ਆ। ਤੇ ਬਾਕੀ ਰਹੀ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਕਿਸੇ ਵੀ ਅਫਸਰ ਤੋਂ ਆਸ ਨਾ ਰੱਖੋ ਕਿ ਉਹ ਤੁਹਾਡਾ ਸਾਥ ਦੇਵੇਗਾ। ਇਹ ਲੜਾਈ ਤੁਹਾਡੀ ਹੈ, ਤੁਹਾਨੂੰ ਹੀ ਲੜਨੀ ਪੈਣੀ ਹੈ। ਇਹ ਕਾਗਜ਼ਾਂ ਤਾਂ ਸਕਾਲਰਸ਼ਿਪ ਹੈਗੀ ਹੈ ਤੇ ਕਈ ਜਗ੍ਹਾ ਬੈਨੀਫਿਟ ਯੂਨੀਵਰਸਿਟੀਆਂ ਕਾਲਜ ਦਿੰਦੇ ਵੀ ਆ, ਸਾਰੇ ਇੱਕੋ ਜਿਹੇ ਨਹੀਂ ਹੈ। ਪਰ ਆ ਜਿਹੜੀਆਂ ਯੂਨੀਵਰਸਿਟੀਆਂ ਦਾ ਮੈਂ ਨਾਂ ਲਿਆ ਫਗਵਾੜੇ ਤੋਂ, ਇਹਨਾਂ ਨੂੰ ਬੇਨਤੀ ਕਰੋ ਕਿ ਮਸਲੇ ਦਾ ਹੱਲ ਨਿਕਲੇ ਤੇ ਸਾਡਾ ਜੋ ਹੱਕ ਹੈ, ਇਹ ਭੀਖ ਨਹੀਂ ਹੈ, ਇਹ ਸਾਨੂੰ ਮਿਲ ਸਕੇ ਤੇ ਇਸ ਹੱਕ ਲਈ ਲੜਾਈ ਲੜੋ ਤਾਂ ਕਿ ਮਸਲੇ ਦਾ ਹੱਲ ਹੋ ਸਕੇ ਤੇ ਸਾਡਾ ਸਮਾਜ ਅੱਗੇ ਵੱਧ ਸਕੇ। ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।